ਚੱਲ ਕਰਦੀ ਆ ਮੈਂ ਘਰੇ ਜਾ ਕੇ ਗੱਲ ਇਹਨਾਂ ਨਾਲ, ਫੋਨ ਨਹੀਂ ਚੱਕਿਆ ਕਿਸੇ ਨੇ ਵੀ, ਦੇਖਦੀ ਆ ਮੈਂ।
ਸਤਿ ਸ੍ਰੀ ਅਕਾਲ ਭੈਣੇ, ਠੀਕ ਹੋ ਹੋਰ ਭੈਣੇ?
ਸਤਿ ਸ੍ਰੀ ਅਕਾਲ ਬਾਈ, ਦੋ ਵਾਰੀ ਸਤਿ ਸ੍ਰੀ ਅਕਾਲ।
ਹਾਂ ਭੈਣੇ। ਭੈਣੇ ਕੀ ਗੱਲ ਤੂੰ ਰੱਖੀ, ਮੈਨੂੰ ਫੜਾ ਦੇ ਭੈਣੇ ਸਮਾਨ।
ਮੈਂ ਤਾਂ ਹਰਕਣਾ ਹੀ ਸੀ, ਮੈਂ ਤਾਂ ਕਦੋਂ ਦੀ ਫੋਨ ਕਰੀ ਜਾਨੀ ਆ।
ਭੈਣੇ ਸਮਾਨ ਤੇਰਾ ਤੂੰ ਕਹਿੰਦੇ ਸਮਾਨ ਚਲ ਆ ਜਾ ਭੈਣੇ।
ਸਮਾਨ ਤਾਂ ਮੈਂ ਉੱਥੇ ਰੱਖਿਆ ਹੀ ਅੱਡੇ ਤੇ। ਹੁਣ ਕੀ ਆ ਜਾ, ਹੁਣ ਤਾਂ ਆਉਣਾ ਹੀ ਸੀ, ਤੁਰਿਆ ਹੀ ਜਦੋਂ ਮੈਂ।
ਭੈਣੇ ਫਿਰ ਕੀ ਕਰੀਏ ਹੁਣ, ਸਾਨੂੰ ਜੇ ਕੋਈ ਫੋਨ ਤੇਰਾ ਘਰੇ ਆਊਗਾ ਸੁਣ।
ਭਾਬੀ ਵਰਗੇ ਨੇ ਫੋਨ ਕੀਤਾ, ਉਹ ਫੋਨ ਕੱਟੀ ਗਈਆਂ ਜਾਣ ਕੇ।
ਉਹ ਸਾਰੇ ਚਾਰਜ ਤੇ ਲੱਗੇ ਪਏ ਸੀਗੇ ਸਾਡੇ ਤਾਂ ਸਾਰੇ ਫੋਨ।
ਚਾਰਜ ਤੇ ਕਾਹਨੂੰ ਲੱਗੇ ਨੇ, ਕੱਟੇ ਨੇ ਫੋਨ ਉਹਨਾਂ ਨੇ।
ਉਹ ਕਿਉਂ ਭੈਣੇ ਤੂੰ ਐਂ ਕਰੀ ਜਾਂਦੀ? ਚਲ ਉਹਨਾਂ ਨੇ, ਮੈਂ ਤਾਂ ਨਹੀਂ ਤੇਰਾ ਫੋਨ ਕੱਟਦਾ।
ਹੋਰ ਹੁਣ ਮੇਰਾ ਸਮਾਨ ਚੱਕ ਲਿਆ ਜਾ ਕੇ, ਮੈਂ ਤਾਂ ਉੱਥੇ ਹੀ ਛੱਡਿਆ ਹੀ, ਤੁਰਿਆ ਨਹੀਂ ਗਿਆ ਮੈਥੋਂ ਤਾਂ ਸਮਾਨ।
ਕੋਈ ਨੀ ਭੈਣੇ, ਮੈਂ ਸਮਾਨ ਤੇਰਾ ਮੈਂ ਚੱਕ ਲਿਆਉ। ਕਿਹਦੇ ਉੱਥੇ, ਕਿਹਦੇ ਘਰੇ ਘਰੇ ਭੈਣੇ?
ਅੱਡੇ ਤੇ ਹੀ ਰੱਖਿਆ ਹੀ ਮੈਂ ਤਾਂ।
ਉਹ ਤੇਰਾ ਭਲਾ ਹੋ ਜਾਏ, ਕਿਸੇ ਨੂੰ ਸਮਾਇਆ ਵੀ ਕੋਈ ਚੱਕ ਹੀ ਨਾ ਲੈ ਜੇ।
ਬੈਠੇ ਸੀ ਬੰਦੇ ਉੱਥੇ।
ਚੱਲ ਕੋਈ ਨੀ ਭੈਣੇ, ਤੂੰ ਬੈਠ ਹਨਾ। ਹਰਪ੍ਰੀਤ, ਆ ਕਿਰਨ ਨੂੰ ਭੈਣ ਨੂੰ ਪਾਣੀ ਫੜਾਓ, ਮੈਂ ਤਾਂ ਸਮਾਨ ਚੱਕ ਕੇ ਲਿਆਉਣਾ। ਭੈਣ ਤਾਂ ਉੱਥੇ ਸਾਰਾ ਸਮਾਨ ਉੱਥੇ ਹੀ ਧਰਿਆ ਈ। ਚੰਗਾ ਭੈਣੇ, ਮੈਂ ਤੇਰਾ ਸਮਾਨ ਕਿਤੇ ਨਾ ਚੱਕ ਕੋਈ ਚੱਕ ਕੇ ਨਾ ਲੈ ਜੇ ਕੋਈ।
ਚੱਕ ਲਿਆ ਬਾਈ, ਕੋਈ ਨਾ ਚੱਕ ਲਿਆ।
ਭੈਣੇ ਕਿਸੇ ਨੂੰ ਕਾਇ ਤਾਂ ਹੁੰਦੀ ਮਾੜਾ ਮੋਟਾ ਮਹਿੰਗਾ।
ਕੋਈ ਨਾ, ਮੈਂ ਹੁਣ ਕਿਹਨੂੰ ਕਹਿਣਾ ਸੀ ਉੱਥੇ, ਜਦੋਂ ਤੁਸੀਂ ਤਾਂ ਫੋਨ ਨਹੀਂ ਚੱਕਿਆ ਕਿਸੇ ਨੇ।
ਹਰਪ੍ਰੀਤ, ਆ ਭੈਣ ਨੂੰ ਪਾਣੀ ਫੜਾਓ, ਮੈਂ ਸਮਾਨ ਚੱਕ ਕੇ ਲਿਆਉਣਾ।
ਇਹਨਾਂ ਨੇ ਕਾਹਨੂੰ ਨਿਕਲਣਾ ਅੰਦਰੋਂ, ਇਹ ਨਹੀਂ ਨਿਕਲਦੀਆਂ ਹੁਣ।
ਆ ਬੋਲ ਵੱਜੀ ਜਾਂਦੇ ਹੁਣ ਬਾਹਰ ਕੇ ਜਾ ਨਾ ਮੂਰੇ।
ਨਾ ਭੈਣੇ ਤੂੰ ਜਾ, ਮੈਂ ਨੀ ਜਾਂਦੀ।
ਕਿਉਂ ਮੈਂ ਕੋ ਜਾਵਾਂ? ਫੋਨ ਤਾਂ ਤੈਂ ਕੱਟਿਆ ਸੀ ਨਾ।
ਨਹੀਂ ਮੈਂ ਨੀ ਜਾਂਦੀ ਹੁੰਦੀ ਹੈਗੀ।
ਐਂ ਕਰ, ਫਰਿੱਜ 'ਚ ਠੰਡੇ ਵਾਲੀ ਬੋਤਲ ਪਈ ਸੀ, ਉਹ ਲਿਆ ਕੱਢ ਕੇ ਠੰਡਾ ਪਾ ਕੇ ਲੈ ਜਾਨੀ ਆ। ਇੱਥੇ ਮੂਹਰੇ ਪਈ ਐ।
ਉਹ ਤਾਂ ਭੈਣੇ ਮੈਂ ਤਾਂ ਪੀ ਲਿਆ, ਠੰਡਾ ਕਿੱਥੋਂ ਕਰੇਂਗੀ?
ਬੂਮਾ ਮਰ ਜਾ ਨੀ ਨੀ ਮੈਂ ਤੇਰੇ ਬਾਈ ਨੂੰ ਮੈਂ ਕਹਤਾ, ਮੈਂ ਕਿਹਾ ਠੰਡਾ ਤਾਂ ਪਿਆ ਹੈਗਾ ਨਹੀਂ, ਇਹ ਤਾਂ ਕੱਲ ਲਿਆਂਦਾ ਸੀ, ਤੂੰ ਮਿੰਟਾਂ 'ਚ ਕਿਵੇਂ ਪੀ ਗਈ?
ਮੈਂ ਤਾਂ ਪੀ ਗਈ ਭੈਣੇ, ਮੈਨੂੰ ਤਾਂ ਤੇਜ਼ ਲੱਗੀ ਪਾਣੀ, ਮੈਂ ਤਾਂ ਪਤਾ ਪਾਣੀ ਨਾ ਹੋਰ ਹੀ ਹੋ ਗਿਆ, ਫਿਰ ਮੈਂ ਤਾਂ ਕੱਢ ਕੇ ਹੀ ਪੀ ਲਿਆ।
ਨਾ ਇਹ ਤੇਰੇ ਮਿੰਟ 'ਚ ਹੀ ਤੇਰੇ ਉਹੀ ਗੱਲ ਤੇ ਤੇ ਤੂੰ ਕੋਈ ਪਾਣੀ ਪੀ ਲੈਂਦੀ, ਕੋਰਾ ਤੋੜਾ ਭਰਿਆ ਪਿਆ ਤੇ ਆ ਠੰਡਾ ਜ਼ਰੂਰੀ ਪੀਣਾ ਸੀ।
ਜੇ ਪੀ ਲਿਆ ਫਿਰ ਕੀ ਲੋੜਾ ਆ ਗਿਆ?
ਹੂੰ, ਪੀ ਲਿਆ ਕੀ ਲੋੜਾ ਆ ਗਿਆ। ਹੁਣ ਜਦੋਂ ਉਹਨੂੰ ਮੈਂ ਦੱਸਤਾ ਵੀ ਠੰਡਾ ਪਿਆ ਸੀ ਭਾਈ, ਉਹ ਵੀ ਗਗਨ ਪੀ ਗਈ, ਤੇ ਜਿਹੜਾ ਤੇਰਾ ਫੋਨ ਆਉਂਦਾ ਸੀ ਉਹ ਵੀ ਗਗਨ ਨੇ ਕੱਟਤਾ, ਸਾਰਾ ਕਟਾਪਾ ਤੇਰੇ ਤੇ ਚੜ ਜੂ।
ਮੇਰੇ ਤੇ ਕਿਵੇਂ ਚੜ ਜੂਗਾ?
ਹਾਂ,
ਜੇ ਤੂੰ ਦੱਸੇਂਗੀ ਫੇਰ ਹੀ ਚੜੂਗਾ, ਉਹਨੂੰ ਕੀ ਪਤਾ ਲੱਗ ਜੂਗਾ ਉੱਥੇ ਬੈਠੀ ਨੂੰ।
ਤੇ ਫਿਰ ਹੁਣ ਹੁਣ ਮੈਂ ਕਿਵੇਂ ਕਰਾਂ? ਮੈਂ ਤੇਰੇ ਬਾਈ ਨੂੰ ਹੁਣ ਤੇਰੇ ਬਾਈ ਨੂੰ ਦੱਸਦਾ ਨੀ ਵੀ ਦੇਖ ਜਿਹੜਾ ਠੰਡਾ ਪਿਆ ਸੀ ਤਾਂ ਗਗਨ ਪੀ ਗਈ, ਹੋਰ ਲਿਆ ਦੇ।
ਜਾਂ ਬਾਈ ਨੂੰ ਕਹਿ ਦੇ।
ਚੱਲ ਚੰਗਾ, ਮੈਂ ਕਰਨ ਨੂੰ ਉਰੇ ਭੇਜਦੀ ਆਂ ਤੇਰੇ ਕੋਲੇ ਅੰਦਰ, ਉਹਦੇ ਨਾਲ ਗੱਲਾਂ ਬਾਤਾਂ ਕਰ ਲਈ, ਇੰਨੇ ਮੈਂ ਇੰਤਜ਼ਾਮ ਕਰਦੀ ਆਂ ਠੰਡੇ ਠੁੰਡੇ ਦਾ ਸਾਰਾ ਕੁਝ ਮੰਗਾ ਕੇ ਦਿੰਨੀ ਆ। ਤੇਰੇ ਕੋਲੇ ਭੇਜਦੀ ਆਂ, ਉਹਨਾਂ ਨੂੰ ਵੱਧ ਘੱਟ ਨਾ ਬੋਲੀ, ਹਿਸਾਬ ਨਾਲ ਗੱਲ ਕਰ ਲਈ।
ਚਲ ਠੀਕ ਆ ਫੇਰ।
ਹਾਂ, ਬੈਠੀ ਰਹਿ ਇੱਥੇ ਹੁਣ।
ਲੈ ਹੁਣ ਕਹਿੰਦੀ ਮੈਂ ਤੈਨੂੰ ਕਿ ਤੇਰੇ ਕੋਲ ਕਰਨ ਨੂੰ ਭੇਜਦੀ ਆਂਗੀ। ਕਰਨ ਕਿਹੜਾ ਮੈਨੂੰ ਗਾਂ ਖੰਡ ਪਾਊਗੀ ਆ ਕੇ, ਵੀ ਜਿਹੜਾ ਚੁੱਪ ਚਾਦਾ ਹੀ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਜੂਗੀ।
ਦੇਖ ਲਾ, ਹਜੇ ਕਿਹੜਾ ਆਈਆਂ ਨੇ ਬਾਹਰ, ਜਮਾਂ ਨਹੀਂ ਆਉਂਦੀਆਂ ਇਹ, ਉਨੀ ਨੇਕੀ ਕਰਾ ਕੇ ਆਉਣਗੀਆਂ।
ਸਤਿ ਸ੍ਰੀ ਅਕਾਲ ਬਈ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਭਾਬੀ।
ਆ ਜਾ ਕਿਰਨ ਅੰਦਰ ਆ ਜਾ, ਇੱਥੇ ਕਾਹਨੂੰ ਬੈਠੀ ਗਰਮੀ ਚ ਕਾਹਨੂੰ ਬੈਠੀ ਆ, ਖੜੀ ਹੋ ਅੰਦਰ ਚੱਲ।
ਹਾਂ ਠੀਕ ਆ। ਹੋ ਗਿਆ ਟਾਈਮ ਬਾਹਰ ਹੁੰਦਾ? ਮੈਂ ਤਾਂ ਕਰਦੀ ਬੈਠੀ ਆ ਗਰਮੀ 'ਚ,
ਬਈ ਦੇਖ ਮੈਂ ਕੀ ਕਰਾਂ, ਮੈਂ ਤਾਂ ਅੰਦਰ ਸੀਗੀ, ਅੰਦਰ ਮੰਜਾ ਮੰਜਾ ਜਿਹਾ ਡਾਹੁਣ ਲੱਗੀ, ਬੈੱਡ ਸੈੱਟ ਕਰਨ ਲੱਗੀ ਤੇਰਾ, ਉਹ ਤੇ ਕੱਪੜੇ ਜਿਹੇ ਪਏ ਸੀ ਬੁਲਾਈ।
ਤੁਹਾਨੂੰ ਕਾਹਨੂੰ ਪਤਾ ਲੱਗਦਾ ਵੀ ਬਾਹਰ ਕੋਈ ਆਇਆ?
ਚੱਲ ਆ ਜਾ ਉੱਠ ਕੇ, ਕਾਹਨੂੰ ਗੁੱਸਾ ਕਰਦੀ ਆਂ, ਗਗਨ ਅੰਦਰ ਬੈਠੀ ਆ।
ਗੁੱਸਾ ਤਾਂ ਕਰਨਾ ਹੀ ਆ, ਮੈਂ ਕਰਦੀ ਫੋਨ ਲਾਈ ਨੇ। ਤੁਹਾਡਾ ਫੋਨ ਕਿੱਥੇ
ਮਾੜਾ ਜਿਹਾ ਤੇਰਾ ਵੀਰਾ ਗਿਆ ਹੋਇਆ ਸਮਾਨ ਲੈਣ, ਸਮਾਨ ਦੇ ਖਤਮ।
ਨਾ, ਫੋਨ ਕਿੱਥੇ ਸੀ ਤੁਹਾਡਾ?
ਫੋਨ ਤਾਂ ਆ ਜਾ ਫੇ ਗਗਨ ਦੱਸ ਦੂਗੀ, ਖੜੀ ਤਾਂ ਹੋ ਜਾ ਮੇਰੇ ਨਾਲ ਅੰਦਰ ਤਾਂ ਹੋ, ਚੱਲ ਕਾਹਨੂੰ ਗੁੱਸਾ ਕਰਦੀ ਐ ਇੰਨਾ, ਆ ਜਾ ਆ ਜਾ।
ਚੱਲ ਕੋਈ ਨਾ, ਜਾ ਕੇ ਉਹਨੂੰ ਪੁੱਛ ਲੈਣੀ ਆ ਵੀ ਕੀ ਕਹਿੰਦੀ ਆ ਉਹ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਬੀ, ਹੋਰ ਠੀਕ ਆ?
ਠੀਕ ਆ ਵਧੀਆ, ਤੂੰ ਦੱਸ।
ਵਧੀਆ, ਬਸ ਮੈਂ ਵੀ ਠੀਕ ਕਰਤੀ। ਤੁਸੀਂ ਨੇ ਫੋਨ ਤਾਂ ਚੱਕਿਆ ਨਹੀਂ, ਕਰਦੀ ਬੈਠੀ ਆ ਮੈਂ ਉੱਥੇ।
ਫੋਨ ਨਾ ਮੇਰਾ ਖਰਾਬ ਹੋਇਆ ਪਿਆ ਸੀਗਾ,
ਖਰਾਬ ਕਿਉਂ ਹੋਇਆ? ਫੋਨ ਤਾਂ ਵੱਜੀ ਜਾਂਦਾ ਸੀ ਤੇਰਾ, ਰਿੰਗਾਂ ਲੱਗ ਰਹੀਆਂ ਸੀ, ਤੂੰ ਕੱਟ ਰਹੀ ਸੀ ਮੂਹਰੋਂ।
ਉਹਦਾ ਪਤਾ ਨਹੀਂ ਲੱਗਦਾ ਆਏ ਆਉਂਦੇ ਦਾ।
ਪਤਾ ਤਾਂ ਸਾਰਾ ਲੱਗਦਾ, ਤੁਸੀਂ ਜਾਣ ਕੇ ਹੀ ਨਹੀਂ ਚੱਕਿਆ ਫੋਨ।
ਅਸੀਂ ਤਾਂ ਕਾਹਨੂੰ, ਤੂੰ ਕਿਉਂ ਗੁੱਸੇ ਹੁੰਨੀ ਆ? ਅਸੀਂ ਕਿਹੜਾ ਜਾਣ ਕੇ ਨਹੀਂ, ਉਹ ਤਾਂ ਖਰਾਬ ਹੈਗਾ ਤਾਂ ਨਹੀਂ ਚੱਕਿਆ।
ਪਤਾ ਮੈਨੂੰ ਕਿਹੜਾ ਖਰਾਬ ਆ। ਜਦੋਂ ਰਿੰਗਾਂ ਲੱਗ ਰਹੀਆਂ ਸੀ ਮੈਂ ਲਾਉਂਦੀ ਸੀ, ਤੂੰ ਬਿਜੀ ਕਰੀ ਗਈ ਮੂਹਰੋਂ। ਆ ਭਾਬੀ ਦਾ ਲਾਇਆ, ਇਹਨੇ ਚੱਕਿਆ ਨਹੀਂ।
ਬਈ ਉਹ ਨਾ ਉਹ ਪਹਿਲੀ ਬਾਈ ਦੀ ਆ ਬਈ, ਇਹਦੇ ਵਾਲੇ ਤੇ ਚੱਕਿਆ ਨਹੀਂ ਜਾਂਦਾ, ਐਵੇਂ ਨਹੀਂ ਕਹਿੰਦੀ ਮੈਂ।
ਖਰਾਬ ਹੀ ਆ ਤਾਂ ਪਤਾ ਨਹੀਂ ਲੱਗਦਾ ਉਹਦਾ ਇਹਦਾ।
ਹਾਂ, ਮੈਨੂੰ ਪਤਾ ਤੁਹਾਡੀਆਂ ਚਲਾਕੀਆਂ ਦਾ।
ਹਾਂ ਹਾਂ, ਨਹੀਂ ਮੇਰੇ ਵਾਲੇ ਤੇ ਜਦੋਂ ਤੁਸੀਂ ਲਾਇਆ ਸੀ, ਜਦੋਂ ਮੈਂ ਚੱਕਣ ਲੱਗੀ ਉਦੋਂ ਕੱਟਿਆ ਗਿਆ, ਜੇ ਮੈਂ ਦੁਬਾਰਾ ਲਾਇਆ ਤੁਹਾਡਾ ਬੀਜੀ ਆ ਗਿਆ ਫੋਨ।
ਹੂੰ ਫਿਰ ਤੁਸੀਂ ਲਾ ਵੀ ਸਕਦੇ ਸੀ ਦੁਬਾਰਾ।
ਫਿਰ ਬੀਜੀ ਆਈ ਜਾਂਦਾ, ਫਿਰ ਤੁਸੀਂ ਇਹਨੂੰ ਲਾਉਣ ਲੱਗ ਗਏ। ਫਿਰ ਮੇਰੇ ਕੀ ਸਾਰੀ ਬੀਜੀ ਤੁਹਾਡਾ ਫੋਨ ਆਉਂਦਾ ਸੀ, ਮੇਰੇ ਤਾਂ ਕੋਈ
ਹਾਂ, ਕਿਸੇ ਨੇ ਨਹੀਂ ਚੱਕਿਆ ਫੋਨ ਤੁਸੀਂ।
ਚੱਲ ਗੁੱਸੇ ਨਾ ਹੋ, ਅਸੀਂ
ਨਹੀਂ। ਹਾਂ
ਗੁੱਸੇ ਹੋਰ ਗੁੱਸੇ ਹੀ ਹੋਣਾ ਫਿਰ, ਹੋਰ ਕੀ ਹੋਣਾ? ਉੱਥੇ ਬੈਠੀ ਆ ਕਰਦੀ ਮੈਂ ਗਰਮੀ 'ਚ।
ਚੱਲ ਵਧੀਆ ਹੋ ਗਿਆ ਤੂੰ ਸਾਨੂੰ ਮਿਲਣ ਆ ਗਈ।
ਕੋਈ ਗੱਲ ਨਹੀਂ। ਤੇਰਾ ਵੀਰਾ ਦੇਖ ਪਹਿਲਾਂ ਸਮਾਨ ਲੈਣ ਗਿਆ ਸੀ, ਪਹਿਲਾਂ ਤੇਰਾ ਸਮਾਨ ਲੈ ਕੇ ਆਇਆ, ਹੁਣ ਥੋੜਾ ਜਿਹਾ ਨਾ ਦੁਕਾਨ ਤੇ ਗਿਆ, ਸਮਾਨ ਜਾਂ ਮੰਗਾਇਆ ਤੇਰੇ ਵਾਸਤੇ ਤੇ ਦੋ ਮਿੰਟਾਂ 'ਚ ਹੀ ਲੈ ਕੇ ਆਉਂਦਾ ਮੋਦੀ ਲਿਆ ਕੇ।
ਹਾਂ, ਮੈਨੂੰ ਪਤਾ ਹੀ ਹੈ ਕਿਹੜਾ ਵਧੀਆ ਹੋ ਗਿਆ। ਹੂੰ ਫਿਰ ਵੀਰੇ ਨੂੰ ਤਾਂ ਲੈ ਕੇ ਆਉਣਾ ਸੀ, ਭਰਾ ਮੇਰਾ ਉਹ ਤਾਂ, ਉਹਨੂੰ ਤਾਂ ਪਤਾ ਸੀ ਵੀ ਆਉਣਾ ਮੇਰੀ ਭੈਣ ਨੇ, ਉਹਨੂੰ ਤਾਂ ਲੈਣ ਜਾਣਾ ਹੀ ਸੀ।
ਉਹ ਸਾਨੂੰ ਵੀ ਤਾਂ ਪਤਾ ਸੀ ਵੀ ਸਾਡੀ ਨੰਦ ਬੀਬੀ ਨੇ ਉਹਨੇ ਕਾਹਨੂੰ ਗੁੱਸਾ ਕਰੀ ਜਾਂਦੀ ਐ,
ਤੁਸੀਂ ਤਾਂ ਤਾਂ ਹੀ ਤਾਂ ਫੋਨ ਨਹੀਂ ਚੱਕਿਆ ਤੁਹਾਨੇ, ਜੇ ਤੁਹਾਨੂੰ ਪਤਾ ਸੀ।
ਐਵੇਂ ਗੁੱਸਾ ਕਰੀ ਜਾਂਦੀ ਐ ਤੂੰ ਤਾਂ ਕਹਿਣਾ।
ਗੁੱਸਾ ਤਾਂ ਫਿਰ ਹੁਣ ਮੈਂ ਕਰਨਾ ਹੀ ਆ।
ਗੁੱਸੇ ਨਹੀਂ ਹੋਈਦਾ ਹੁੰਦਾ, ਪਤਾ ਨਹੀਂ ਪਿਆਰ ਨਾਲ ਵਧੀਆ ਗੱਲਾਂ ਕਰੀਦੀਆਂ ਹੁੰਦੀਆਂ।
ਭਾਬੀ ਮੈਨੂੰ ਪਤਾ, ਤੂੰ ਚੁੱਪ ਕਰਕੇ ਬਹਿ ਜਾ, ਮੈਨੂੰ ਪਤਾ ਤੇਰਾ, ਤੂੰ ਬਹੁਤ ਚਲਾਕ ਆ।
ਮੈਂ ਚਲਾਕ ਕੀ ਕਰ ਲਿਆ ਕਰਨਾ ਫਿਰ?
ਹਾਂ, ਮੈਨੂੰ ਪਤਾ ਤੁਹਾਡੀਆਂ ਚਲਾਕੀਆਂ ਦਾ, ਦੋਨਾਂ ਨੇ ਤੁਹਾਡੀਆਂ ਰਲੀਆਂ ਮਿਲੀਆਂ ਨੇ। ਆ ਜਾਂਦੇ ਬਾਈ ਨੂੰ ਮੈਂ ਦੱਸਦੀ ਆ।
ਲੈ ਅਸੀਂ ਤਾਂ ਤੈਨੂੰ ਕੁਛ ਕਹਿਣਾ ਨਹੀਂ ਵਾਸਤਾ ਨਹੀਂ,
ਬੇਲੀਆਂ ਤੁਸੀਂ ਸਾਰਾ ਦਿਨ ਘਰੇ ਬੈਠੀਆਂ ਰਹਿੰਦੀਆਂ, ਫੋਨ ਤੁਸੀਂ ਚੱਕਦੀਆਂ ਨੀ ਕਿਸੇ ਦਾ, ਨਾ ਤੁਹਾਨੂੰ ਬਾਹਰ ਆਏ ਬੰਦੇ ਦਾ ਪਤਾ ਵੀ ਕੋਈ ਆਇਆ ਗਿਆ।
ਅਸੀਂ ਤਾਂ ਕੰਮ ਧੰਦੇ 'ਚ ਸੀਗੀਆਂ,
ਕਿਹੜਾ ਕੰਮ ਧੰਦਾ ਕਰਦੀਆਂ ਸੀ ਤੁਸੀਂ?
ਬਈ ਅਸੀਂ ਨਾ ਪਾਥੀਆਂ ਚੱਕਣ ਲੱਗ ਗਈਆਂ ਸੀ ਪਾਲੇ 'ਚ,
ਪਾਥੀਆਂ ਚੱਕਣ ਜਾ ਵੜੀਆਂ ਸੀ ਉੱਧਰ।
ਫੇਰ
ਅੱਜ ਮੌਸਮ ਜਿਹਾ ਖਰਾਬ ਹੋਇਆ ਪਿਆ ਸੀ, ਆਖਿਆ ਪਾਥੀਆਂ ਚੱਕ ਲਈਏ ਘਰੇ।
ਫਿਰ ਪਾਥੀਆਂ ਚੱਕਣਗੀਆਂ ਆਉਂਦੀਆਂ ਨੇ ਤਾਂ ਮੈਨੂੰ ਤੁਸੀਂ ਅੰਦਰ ਬੜੀਆਂ ਬੈਠੀ ਹੋ।
ਅੰਦਰ ਤਾਂ ਜੇ ਤੇਰਾ ਵੀਰਾ ਦੱਸ ਗਿਆ ਵੀ ਮੈਂ ਗਗਨ ਨੂੰ ਲੈ ਕੇ ਆਉਣਾ, ਕਿਰਨ ਨੂੰ, ਗਗਨ ਨੂੰ ਕਹਿ ਗਿਆ ਤੇ ਅਸੀਂ ਭੱਜ ਕੇ ਅੰਦਰ ਆ ਗਏ।
ਹੂੰ
ਅਸੀਂ ਆਖਿਆ ਆ ਕੱਪੜੇ ਪਏ ਸੀ ਤੇਰੇ ਬੈੱਡ ਤੇ, ਮੈਂ ਕਿਹਾ ਤੂੰ ਆਖੇਂਗੀ ਮੇਰੇ ਬੈੱਡ ਦਾ ਕਿਵੇਂ ਗਾਹ ਪਾ ਰੱਖਿਆ ਜੇ ਇਹਨੇ ਕਰਨੀ।
ਹਾਂ, ਮੈਂ ਫਿਰ ਤੂੰ ਤੁਸੀਂ ਡਰਦੀਆਂ ਨੀ ਚੱਕਦੇ, ਮੇਰੇ ਪਿੱਛੋਂ ਤਾਂ ਤੁਸੀਂ ਆਈ ਹੋ ਗਾਹ ਪਾ ਕੇ ਰੱਖਦੀਆਂ ਹੋਵੋਗੀਆਂ, ਫਿਰ ਤਾਂ ਤੁਹਾਨੂੰ ਡਰ ਹੋ ਗਿਆ ਵੀ ਆ ਗਈ, ਪਹਿਲਾਂ ਪਹਿਲਾਂ ਚੱਕ ਦਈਏ।
ਹੋਰ ਹਜੇ ਤੈਅ ਕਰਨੀ ਆ ਵੀਰ ਬਣ ਕੇ, ਕੋਈ ਨੀ ਮੈਂ ਤੇਰੇ ਖਾਤਰ ਨਾ ਠੰਡਾ ਠੰਡਾ ਲਿਆਉਣੀ, ਤੇਰਾ ਬਾਈ ਲੈ ਗਿਆ ਹੋਇਆ, ਆ ਜਾਂਦੀ ਤੇਰੇ ਬਾਈ ਨੂੰ, ਆ ਜਾ ਚੱਲੀਏ, ਆ ਜਾ ਚੱਲ ਮੇਰੇ ਨਾਲ ਰਸੋਈ ਚ।
ਚੱਲ ਤੂੰ ਟਿਕਾ ਰੱਖ, ਬੜਾ ਗੁੱਸੇ ਨਾ ਹੋ। ਚੱਲ ਠੀਕ ਆ, ਚੱਲ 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 ਗਏ।
ਬਹਾਨੇ ਮਾਰਨ ਜਾਂਦੀਆਂ ਨੇ ਹੁਣ ਦੋਨੇ ਜਾਣੀਆਂ ਤੁਰ ਗਈਆਂ, ਕੋਈ ਪਾਣੀ ਨਹੀਂ ਪੁੱਛਿਆ, ਕੋਈ ਠੰਡਾ ਨਹੀਂ ਪੁੱਛਿਆ, ਤੜਕੇ ਦੀਆਂ ਵਿਹਲੀਆਂ ਅੰਦਰ ਬੈਠੀਆਂ ਹੋਣੀਆਂ, ਹੁਣ ਬਹਾਨੇ ਮਾਰ ਕੇ ਮੁੜ ਗਈਆਂ ਮੈਨੂੰ।
ਦੀਦੀ ਮੈਂ ਚਾਹ ਕਰਾਂ?
ਚਾਹ ਤਾਂ ਫੇਰ ਕਰਨੀ, ਪਹਿਲਾਂ ਤੇਰੇ ਬਾਈ ਨੂੰ ਠੰਡਾ ਤੇ ਲਿਆਉਂਦੇ, ਜੇ ਕਿਤੇ ਠੰਡਾ ਪਿਆ ਹੁੰਦਾ ਇੱਕ ਗਲਾਸ ਪੀ ਕੇ ਹੁਣ ਠੰਡੀ ਹੋ ਜਾਂਦੀ ਨਾ। ਹੁਣ ਫੇਰ ਉਹਦੇ ਮੂੰਹ ਤੇ ਤੂੰ ਮੁੱਕਰੀ ਗਈ, ਤੂੰ ਕਹਿੰਦੀ ਮੇਰਾ ਤਾਂ ਫੋਨ ਖਰਾਬ ਹੋਇਆ ਪਿਆ। ਜੇ ਮੈਂ ਉਹਨੂੰ ਐਂ ਕਹਿ ਦਿੰਦੀ ਗਗਨ ਨੇ ਤੇਰਾ ਫੋਨ ਦੋ ਵਾਰੀ ਕੱਟਿਆ ਸੀ, ਫਿਰ ਕੀ ਬਣਦਾ?
ਉਹਨੂੰ ਕਿਹੜਾ ਮੈਂ ਦੱਸਿਆ ਸੀਗਾ, ਇਹ ਤਾਂ ਮੈਂ ਜਾਣ ਕੇ ਚਾਲ ਖੇਡੀ ਸੀ ਉਹਦੇ ਨਾਲ ਵੀ ਉਹਨੂੰ ਪਤਾ ਨਾ ਲੱਗ ਜੇ ਵੀ ਇਹ ਚਲਾਕੀਆਂ ਕਰਦੇ ਆ।
ਹਾਂ ਮੈਨੂੰ ਤਾਂ ਪਤਾ ਹੀ ਹੈ ਨਾ, ਉਹਨੂੰ ਤਾਂ ਨਹੀਂ ਪਤਾ। ਮੈਨੂੰ ਤਾਂ ਪਤਾ ਵੀ ਤੂੰ ਚਲਾਕੀਆਂ ਕਰਦੀ ਐ।
ਬਸ ਤੂੰ ਹੁਣ ਤੂੰ ਨਾ ਉਹਦੇ ਕੋਲ ਦੱਸਦੀ ਕਿਤੇ ਭਾਂਡਾ ਭੰਨ।
ਹਾਂ, ਤੂੰ ਨਾ ਉਹਦੇ ਕੋਲੇ ਦੱਸਦੀ। ਉਹੀ ਗੱਲ, ਮੈਨੂੰ ਤਾਂ ਫਿਰ ਵੀ ਸੱਚ ਬੋਲਣਾ ਪਿਆ, ਆਪਦਾ ਦੱਸਣਾ ਪਿਆ ਵੀ ਭਾਈ ਮੈਂ ਤਾਂ ਚੱਕਦੀ ਸੀ, ਜਦੋਂ ਮੈਂ ਲਾਉਣ ਲੱਗੀ ਤੈਨੂੰ ਉਦੋਂ ਤੇਰਾ ਫੋਨ ਬਿਜੀ ਹੋ ਗਿਆ, ਤੂੰ ਗਗਨ ਵਾਲੇ ਤੇ ਲਾਉਣ ਲੱਗ ਗਈ। ਉਹ ਤਾਂ ਤੇ ਫਿਰ ਉਹ ਐਂ ਦੇਖ, ਜੇ ਤੂੰ ਅੱਡੇ ਤੇ ਬੈਠੀ ਹੋਵੇਂ ਤੈਨੂੰ ਨਾ ਕੋਈ ਚੜਾਉਣ ਜਾਵੇ ਤੇਰਾ ਭੈਣ ਭਰਾ, ਤੈਨੂੰ ਕਿੰਨਾ ਗੁੱਸਾ ਆਵੇ।
ਦੇਖ ਲਾ ਆਉਂਦੀ ਨੂੰ ਆਪਾਂ ਨੂੰ ਕਿਵੇਂ ਬੋਲੀ ਹੈਗੀ।
ਗਗਨ ਉਹੋ ਜਿਹੀ ਹੈ, ਭੈਣ ਭਰਾ ਸਭ ਦੇ ਇੱਕੋ ਜਿਹੇ ਹੁੰਦੇ ਆ, ਆਪਦੇ ਭਾਈਆਂ ਤੇ ਮਾਣ ਹੁੰਦਾ ਭੈਣਾਂ ਨੂੰ।
ਚੱਲ ਤੂੰ ਕਹਿ ਟਿਕਾ ਨਾ, ਐ ਥੋੜੋ ਭੱਜ ਕੇ ਪੈਣਾ ਸੀ ਆਪਾਂ ਦੋਨਾਂ ਨੂੰ।
ਹਾਂ, ਫਿਰ ਉਹਦਾ ਤੇ ਸੁਭਾਅ ਹੀ ਆਏ ਆ, ਜਦੋਂ ਤੈਨੂੰ ਪਤਾ ਤਾਂ ਹੈਗਾ। ਹੁਣ ਮੈਂ ਤੈਨੂੰ ਕਹੀ ਤੇ ਜਾਂਦੀ ਹਾਂ ਵੀ ਜਦੋਂ ਭਈ ਇਹਨਾਂ ਨੇ ਛੋਟੀ ਹੈਗੀ ਉਹ ਹੀ ਲਾਡਲੀ ਰੱਖੀ, ਉਹ ਥੋੜਾ ਜਿਹਾ ਬੋਲਦੀ ਆਏ ਆ, ਰੁੱਖਾ ਤਾਂ ਬੋਲਦੀ ਆ, ਹੁਣ ਰੁੱਖਾ ਵੀ ਦੇਖ ਝੱਲਣਾ ਪਊਗਾ ਵੀ ਜੇ ਤੇਰੇ ਘਰ ਵਾਲੇ ਨੂੰ ਪਤਾ ਲੱਗਾ, ਬਾਈ ਨੂੰ ਪਤਾ ਲੱਗਾ ਵੀ ਤੂੰ ਮੇਰੀ ਭੈਣ ਦਾ ਫੋਨ ਕੱਟਦੀ ਸੀ, ਤੇ ਤੇਰੇ ਨਾਲ ਦੇਖ ਲੈ ਕੀ ਕਰੂਗਾ।
ਰੁੱਖਾ ਬੋਲਦੀ ਆ।
ਚਾਰ ਚੁਫੇਰੇ ਤੇਰੇ ਨਾਲ ਸਾਨੂੰ ਲੁਕਾ ਰੱਖਣਾ ਪੈਂਦਾ, ਹਰੇਕ ਤਾਂ ਐਂ ਕਹਿਣਾ ਪੈਂਦਾ, ਬਾਈ ਨੂੰ ਵੀ ਐਂ ਕਹਿਣਾ ਪਊ ਵੀ ਬਈ ਇਹਦਾ ਤਾਂ ਫੋਨ ਪਾਣੀ ਚ ਡਿੱਗ ਪਿਆ ਸੀ ਕੱਪੜੇ ਧੋਂਦੀ ਦਾ, ਐਂ ਕਹਿ ਦੇ ਹੁਣ।
ਚੱਲ ਠੀਕ ਆ, ਹੁਣ ਮੈਂ ਕਿਵੇਂ ਕਰਾਂ, ਚਾਹ ਬਣਾਵਾਂ?
ਹਾਂ, ਚਾਹ ਕੀ ਬਣਾਵੇ, ਤੇਰੇ ਬਾਈ ਸਮਾਨ ਲੈਣ ਗਿਆ ਹੋਇਆ, ਜੇ ਲੈ ਕੇ ਆ ਜੇ ਤੇ ਜੱਕ ਨੇ ਫੜਾ ਦਈਏ ਠੰਡਾ ਠੁੰਡਾ। ਮੈਂ ਦੇਖਦੀ ਆ, ਤੂੰ ਹੀ ਰਹਿ, ਚੱਲ ਐਂ ਕਰ ਧਰੀ ਲੈ ਚਾਹ ਦੀ ਘੁੱਟ ਧਰ ਲਾ।
ਚੱਲ ਠੀਕ, ਚੱਲ ਮੈਂ ਚਾਹ ਧਰ ਲੈਣੀ ਇੱਥੇ, ਬਣਾ ਲੈਣੀ।
ਚੰਗਾ।
ਲੈ ਦੇਖ ਲੈ, ਦੀਦੀ ਤਾਂ ਫੇਰ ਵੀ ਮੇਰਾ ਕਰਦੀ ਆ ਲਕੋਰ ਰੱਖਦੀ ਆ ਮੇਰੀਆਂ ਗੱਲਾਂ ਦਾ ਸਾਰੀਆਂ ਦਾ, ਵੀ ਉਹਨੂੰ ਪਤਾ ਨਾ ਲੱਗੇ ਵੀ ਗਗਨ ਐ ਚਲਾਕੀਆਂ ਖੇਡਦੀ ਹੈਗੀ। ਹੋਰ ਇਹ ਤਾਂ ਬਲਾਈ ਮੇਰਾ ਸਾਥ ਦਿੰਦੀ ਹੈਗੀ।
ਭਾਰੀ ਵਾਲਾ ਹੈਗਾ, ਪਤਾ ਨਹੀਂ ਭੈਣ ਨੇ ਇਹਦੇ ਵਿੱਚ ਕੀ ਪਾ ਰੱਖਿਆ ਹੈਗਾ। ਉਹ ਭੈਣ ਵਿਚਾਰੀ ਕਿੱਥੋਂ ਲਿਆਉਂਦੀ, ਤਾਂ ਮੈਂ ਵੀ ਮਸਾਂ ਲਿਆ ਐਡੀ ਦੂਰੋਂ ਚੱਕ।
ਐਂ ਕੋ ਜਲੂਸ ਕੱਢਦਾ ਹੋਣਾ ਇਹ ਸਿਰ ਤੇ ਧਰ ਕੇ, ਉਹਦੇ ਫੜਾ ਮੈਨੂੰ,
ਉਹ ਤੂੰ ਤਾਂ ਇੱਥੇ ਲਾ ਮੰਜੇ ਤੇ, ਭਾਰੀ ਵਾਲਾ ਚ।
ਉਹ ਮੈਂ ਲੈ ਜੂ ਚੱਕ ਕੇ, ਤੂੰ ਧਰ ਦੇ ਉਹਨੇ
ਉਹ ਪਤਾ ਨਹੀਂ ਭੈਣ ਨੇ ਚ ਕੀ ਸਮਾਨ ਪਾ ਰੱਖਿਆ ਐਡਾ।
ਲੈ ਲਾ, ਪਾਉਣ ਨੂੰ ਕੀ ਪਾਇਆ ਨੇ ਉਹ
ਉਹ ਮਸਾਂ ਚੱਕ ਕੇ ਲਿਆ। ਲੈ ਜਲੂਸ ਨੂੰ ਕੀ ਹੋ ਗਿਆ? ਸਿਰ ਤੇ ਉਹ ਭਰੀਆਂ ਚੱਕਦਾ ਨਹੀਂ ਸਾਰਾ ਦਿਨ, ਸਾਰਾ ਦਿਨ ਹੀ ਭਾਰ ਚੱਕਦੇ ਆ ਸਿਰ ਤੇ।
ਐਂ ਫਿਰ ਬੈਗ ਤਾਂ ਨਹੀਂ ਧਰੀ ਜਾਂਦਾ ਸਿਰ ਤੇ, ਤੂੰ ਮੋਢੇ 'ਚ ਪਾ ਲਾ ਤਣੂਆਂ ਫੜ ਕੇ।
ਹੂੰ, ਮੋਢੇ 'ਚ ਕਿੱਥੋਂ ਤੇਰੇ ਪਤਾ ਕਿੰਨਾ ਨਿੱਗਰ ਆਇਆ ਇਹ।
ਨਿੱਗਰ ਤਾਂ ਫਿਰ ਉਹ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਸਿਰ ਪੱਕਾ ਤਾਂ ਉਹਦਾ ਮੇਕਅਪ ਦਾ ਸਮਾਨ ਹੋਊ ਵਿੱਚ, ਫਿਰ ਉਹ ਸੈਂਡਲ ਜੋੜੇ ਪਾ ਲੈਂਦੀ ਆ ਵਿੱਚ, ਫਿਰ ਲੀੜਾ ਕੱਪੜਾ ਪਾ ਲੈਂਦੀ ਆ, ਭਾਰ ਤਾਂ ਹੋਈ ਜਾਂਦਾ।
ਉਹ ਉਹ ਚੱਲ ਸਮਾਨ ਤਾਂ ਹੁੰਦਾ ਹੀ ਹੈ।
ਹਾਂ
ਤੂੰ ਕਿਵੇਂ ਬੋਲਦੀ ਐ ਮੇਕਅਪ ਦਾ ਸਮਾਨ ਹੋਊਗਾ? ਕਿਹੜਾ ਮੇਕਅਪ ਕਰਦੀ ਐ ਤੇਰੀ ਮੇਰੀ ਭੈਣ? ਤੂੰ ਐਵੇਂ ਕਹੀ ਜਾਨੀ ਹੈਗੀ ਸਾਰਾ
ਲੈ ਹੁਣ ਕੁਛ ਹਰੇਕ ਕੁੜੀ ਕਰਦੀ ਐ, ਐ ਕਰਦਾ ਤੁਸੀਂ ਖੋਲ ਕੇ ਦਿਖਾ ਦਿਆਂ ਫੇਰ।
ਕਰਦੀ ਹੈਗੀ। ਐਵੇਂ ਖੋਲ ਕੇ ਦੇਖਾਂ ਮੈਂ?
ਹਾਂ ਐ ਕਰ, ਇਹ ਤਾਂ ਦੇਖੇ ਖੋਲ ਕੇ, ਭੱਜਿਆ ਜਾ ਦੁਕਾਨ ਤੋਂ, ਨਹੀਂ ਤਾਂ ਠੰਡਾ ਲਿਆ ਕੇ ਦੇ, ਨਾ ਗਿਰੀਆਂ ਤੇ ਭੁਜੀਆਂ ਲਿਆ ਕੇ ਦੇ।
ਨਾਲੇ ਮੇਰੀ
ਉਹ ਤਾਂ ਜਿਹੜਾ ਸਮਾਨ ਪਿਆ ਨਹੀਂ ਤਾਂ ਸਮਾਨ ਖਾ ਗਈ ਗਗਨ, ਨਹੀਂ ਠੰਡਾ ਪੀ ਗਈ।
ਗੱਲ ਨਾ ਨਾ ਉਹਨੂੰ ਤੂੰ ਦੱਸਿਆ ਨਹੀਂ ਸੀਗਾ ਵੀ ਭੈਣ ਆਊ ਕਰਨ, ਉਹਦੇ ਵਾਸਤੇ ਡੰਗ ਲੈ ਜਾ
ਆਹੋ ਉਹ ਮੈਨੂੰ ਕਿਹੜਾ ਪਤਾ ਸੀ, ਹੁਣ ਮੈਂ ਤਾਂ ਆਖਿਆ ਵੀ ਬੋਤਲ ਪਈ ਹੈ ਠੰਡੇ ਵਾਲੀ ਫਰਿੱਜ 'ਚ ਪਈ ਸੀਗੀ, ਹੁਣ ਮੈਨੂੰ ਕੀ ਪਤਾ ਸੀ ਉਹ ਚੱਕ ਕੇ ਪੀ ਗਈ। ਉਹ ਕਹਿੰਦੀ ਮੈਨੂੰ ਤਾਂ ਤੇਹ ਲੱਗੀ, ਮੈਂ ਚੱਕ ਕੇ ਠੰਡੀ ਪੀ ਗਈ।
ਨਾ ਤੇਲ ਤੌੜੇ ਦਾ ਪਾਣੀ ਪੀ ਲੈਂਦੀ,
ਤੇਹ ਲੱਗੀ ਤੋਂ ਪਾਣੀ ਪੀਂਦੇ ਹੁੰਦੇ ਆ। ਆਖਿਆ ਸੀ ਮੈਂ, ਮੈਂ ਐਡਾ ਤੋੜਾ ਭਰਿਆ ਪਿਆ ਕੋਰਾ, ਉਹ ਚੋਂ ਪੀ ਲੈਂਦੀ ਦੋ ਗਲਾਸ, ਆ ਠੰਡਾ ਹੀ ਪੀਣਾ ਸੀ ਤੈਂ।
ਮਾੜਾ ਮੋਟਾ ਨੂੰ ਸਮਝਾ ਦਿਆ ਕਰ, ਉਹ ਤਾਂ ਜਮਾ ਨਾ ਸਿਰੇ ਦੀ ਮੂਰਖ ਹੈਗੀ।
ਫਿਰ ਮੈਂ ਕੀ ਕਰਾਂ ਹੁਣ?
ਹੁਣ ਲੈ ਮੈਂ ਪਹਿਲਾਂ ਮਸਾਂ ਇੰਨਾ ਭਾਰ ਚੱਕ ਕੇ ਲਿਆਂਦਾ ਉਥੋਂ, ਹੁਣ ਮਸਾਂ ਮੈਂ ਤੁਰ ਕੇ ਆਇਆ, ਹੁਣ ਫੇਰ ਮੁੜ ਜਾ ਮੈਂ।
ਫਿਰ ਉਹਨਾਂ ਤਾਂ ਲੈ ਕੇ ਆਉਣਾ ਪਊ। ਉਹ ਤਾਂ ਮੰਗੀ ਜਾਂਦੀ ਆ, ਵਾਰੀ ਵਾਰੀ ਕਹੀ ਜਾਂਦੀ ਆ ਵੀ ਲਿਆਓ ਕੁਛ ਖਾਣ ਪੀਣ ਨੂੰ, ਕੋਈ ਕਰੀ ਕੀ ਜਾਂਦੇ ਹੋ।
ਕੋਈ ਨੀ, ਆ ਤੂੰ ਬੈਗ ਚੱਕ ਇੱਥੇ ਯਾਰ, ਕੋਈ ਗੱਲ ਨਹੀਂ, ਮੈਂ ਆ ਕੇ ਧਰ ਦੂੰ ਬੈਗ।
ਹਾਂ,
ਤੇ ਤੂੰ ਹੁਣ ਪਾਣੀ ਧਾਣੀ ਫੜਾ ਭੈਣ ਨੂੰ ਕਿਰਨ ਨੂੰ, ਮੈਂ ਲਿਆਉਣਾ ਜਾ ਕੇ ਠੰਡਾ।
ਪਾਣੀ ਮੈਂ ਕਿਹੜੇ ਮੂੰਹ ਲੈ ਕੇ ਜਾਵਾਂ? ਪਾਣੀ ਲੈ ਕੇ ਜਾਨੀ, ਉਹ ਹੀ ਨਹੀਂ ਪਤਾ ਕੀ ਕੁਛ ਸੁਣਾਵੇ ਮੈਨੂੰ। ਤੂੰ ਛੇਤੀ ਲੈ ਕੇ ਆ ਜਾ, ਸਾਰਾ ਸਮਾਨ ਇਕੱਠਾ ਲੈ ਜਾਵੀਂ।
ਮੈਂ ਸਾਰਾ ਕੁਝ ਆਪ ਹੀ ਲਿਆਉਂਗਾ, ਠੰਡਾ ਵੀ ਲਿਆਉਂ, ਬਿਸਕੁਟ ਨੇ ਗਿਰੀਆਂ ਸਭ ਕੁਝ ਲਿਆਉਂਗਾ।
ਜਾ ਲਿਆ ਭੱਜ ਕੇ, ਛੇਤੀ ਮੁੜਾਈ।
ਹਾਂ ਤੁਸੀਂ ਤੁਸੀਂ ਤਾਂ ਕਰੋ ਤਾਂ ਕਰਤਾ ਕੰਮ।
ਉਹ ਲੀਚੀ ਵਾਲਾ ਜੂਸ ਜਾ ਲੈ ਆਈ, ਕਿਹੜਾ ਪੀਊਗੀ ਉਹ ਠੰਡਾ।
ਉਹ ਕੋਈ ਨਹੀਂ, ਮੈਂ ਆਪਦੀ ਭੈਣ ਵਾਸਤੇ ਆਪ ਮੈਨੂੰ ਪਤਾ ਹੀ ਹੈ ਕਿਹੜਾ ਜੂਸ ਪੀਣੇ, ਮੈਂ ਆਪੀ ਲਿਆਉਂ।
ਚੱਲ ਚੱਲ, ਉਹ ਤਾਂ ਮੈਨੂੰ ਮੈਂ ਤਾਂ ਕਹਿਣੀ, ਮੈਂ ਤਾਂ ਉਹ ਦਿਮਾਗ ਚੋਂ ਹੀ ਨਿਕਲ ਗਿਆ, ਕਹਿਤਾ ਮੈਨੂੰ ਪਤੀ ਹੈ ਵੀ ਆਦੀ ਭੈਣ ਖਾਤਰ ਕੀ ਕੁਛ ਲੈ ਕੇ ਆਏਂਗੀ।
ਹਾਂ ਤਾਂ ਆਹ ਮੈਂਗੋ, ਹਾਂ ਮੈਂਗੋ ਪੀਂਦੇ ਨਾ, ਮੈਂਗੋ ਲਿਆਉਂ, ਮੈਂਗੋ ਸ਼ੇਕ।
ਜਾ ਲਿਆ। ਠੀਕ ਆ ਠੀਕ ਆ, ਆਪਦੀ ਭੈਣ ਖਾਤਰ ਤਾਂ ਲਿਆਏਂਗੀ, ਹੋਰ ਕਿਹੜਾ ਮੇਰੀ ਭੈਣ ਨੇ ਆਉਣਾ? ਜੇ ਮੇਰੀ ਨੇ ਆਉਣਾ ਹੁੰਦਾ ਫਿਰ ਤਾਂ ਸੌ ਨੱਕ ਬੁੱਲ ਚੜਾਉਂਦਾ।
ਲੈ ਬਾਈ ਤਾਂ ਆ ਗਿਆ, ਮੈਨੂੰ ਲੱਗਦਾ ਚੱਕ ਲਿਆ ਸਮਾਨ ਮੇਰਾ।
ਭੈਣੇ ਪਾਣੀ ਤਾਂ ਨਹੀਂ ਪੀ ਲਿਆ
ਕਿੱਥੇ ਬਾਈ ਪਾਣੀ ਹੈ? ਤਾਂ ਪਾਣੀ ਪੁ- ਪੁੱਛਣੇ ਨਾ, ਫੋਕਾ ਪਾਣੀ ਵੀ ਨਹੀਂ ਪੁੱਛਿਆ ਮੈਨੂੰ ਤਾਂ ਉਹਨਾਂ ਨੇ।
ਨਾ ਹਜੇ ਫੋਕਾ ਪਾਣੀ ਵੀ ਨਹੀਂ ਪੁੱਛਿਆ।
ਨਾ ਉਹ ਨਹੀਂ ਆਈਆਂ ਮੁੜ ਕੇ ਤੇਰਾ ਬਾਬ।
ਮੈਂ ਮੈਂ ਤੇਰਾ ਭੈਣੇ ਪਹਿਲਾਂ ਸਮਾਨ ਚੱਕ ਕੇ ਲਿਆ, ਉਹ ਫਿਰ ਮੈਂ ਤੇਰੇ ਵਾਸਤੇ ਠੰਡਾ ਵੀ ਲਿਆ ਕੇ ਆਇਆ ਸੀ।
ਅੱਛਾ
ਕਰੀ ਕੀ ਜਾਂਦੀਆਂ ਹੁਣ ਉਹਨੇ ਸਮਝ ਨਹੀਂ ਆਉਂਦੀ ਗੱਲ।
ਹਾਂ, ਠੰਡਾ ਆਪ ਪੀ ਗਈਆਂ ਹੋਣਗੀਆਂ ਜਿਹੜਾ ਪਿਆ ਹੋਊ ਪਹਿਲਾਂ।
ਭੈਣੇ ਇਹੀ ਜੀ ਤਾਂ ਕਿਹੜੀ ਗੱਲ ਆਪ ਤਾਂ ਕਿਉਂ ਪੀ ਗਈਆਂ ਹੋਣਗੀਆਂ।
ਹੋਰ ਉਹਨਾਂ ਨੇ ਤਾਂ ਪਾਣੀ ਵੀ ਨਹੀਂ ਪੁੱਛਿਆ ਮੈਨੂੰ ਘੁੱਟ ਵੀ ਆਈ ਆ ਗਰਮੀ 'ਚ, ਪਾਣੀ ਤਾਂ ਪੁੱਛ ਲਈਏ।
ਭੈਣੇ ਮੇਰੀ ਗੱਲ ਸੁਣ ਲੈ, ਸਾਡੀ ਚੱਲ ਗਲਤੀ ਤਾਂ ਹੈਗੀ ਐ, ਤੂੰ ਮੈਨੂੰ ਮਾਫ ਕਰ ਦੇ। ਕੋਈ ਗੱਲ ਨਹੀਂ, ਅਸੀਂ ਸਾਤੋਂ ਨਾ ਫੋਨ ਚੱਕਿਆ ਨਹੀਂ ਗਿਆਗਾ। ਫੋਨ ਤੈਨੂੰ ਪਤਾ ਹੀ ਹੈ ਪਿੰਡਾਂ ਦੇ ਕਿਹੜੇ ਕੰਮ ਚਾਰਜ ਤੇ ਲੱਗੇ ਪਏ ਸੀ। ਹਜੇ ਹੁਣ ਪਾਣੀ ਫੜਾਉਣੀ ਹੋ?
ਲੈ ਕਰਨ ਪਾਣੀ ਪਾਣੀ ਫਿਰ ਐ ਸੀ ਤੇ ਤੇ ਸਮਾਨ ਜਾਂ ਮੰਗਾਇਆ ਸੀ, ਉਹ ਗਗਨ ਪਾਈ ਜਾਂਦੀ ਹੈ ਸਾਰਾ ਸਮਾਨ।
ਉਹ ਬਸ ਤੁਹਾਡੇ ਵਾਲਾ ਵੀ ਸਰੀ ਪਿਆਗਾ, ਦੋ ਜਾਣੀਆਂ ਤੁਸੀਂ ਕੰਮ ਤੁਹਾਨੂੰ ਕੋਈ ਰਾਹ ਨਹੀਂ ਦਿੰਦਾਗਾ।
ਉਹ ਰਾਹ ਕੀ ਦਿੰਦਾ ਬਸ ਫਿਰ ਐਂ ਗਗਨ ਤਾਂ ਉਹੀ ਉਲਝ ਜਾਂਦੀ ਹੈ, ਇਹਨੂੰ ਦੇਖ ਕੇ ਹੀ ਡਰ ਜਾਂਦੀ ਹੈ। ਲੈ ਇਹ ਕਿਹੜਾ ਵਿਚਾਰੀ ਕੋਈ ਕੁਛ ਕਹਿੰਦੀ ਆ ਆਪਾਂ ਨੂੰ।
ਨਾ ਮੇਰੀ ਗੱਲ ਸੁਣੋ, ਡਰ ਜਾਂਦੀ ਹੈ।
ਹਾਂ,
ਉਹ ਡਰ ਕਿਹੜਾ ਹੈਗਾ? ਜੇ ਡਰ ਹੋਵੇ ਤੁਹਾਨੂੰ ਮਾੜਾ ਮੋਟਾ, ਫਿਰ ਕੋਈ ਫੋਨ ਨਾ ਚੱਕ ਲਓ ਤੁਸੀਂ।
ਫੋਨ ਤੁਹਾਨੂੰ ਦੱਸੀ ਤਾਂ ਜਾਂਦੇ ਆ, ਪੁੱਛ ਲੈ ਕਿਰਨ ਨੂੰ। ਮੈਂ ਜਦੋਂ ਫੋਨ ਚੱਕਣ ਲੱਗੀ ਇਹਦਾ ਫੋਨ ਕੱਟਿਆ ਗਿਆ, ਜਦੋਂ ਮੈਂ ਲਾਉਣ ਲੱਗੀ ਉਦੋਂ ਇਹਦਾ ਫੋਨ ਬਿਜੀ ਆਉਣ ਲੱਗ ਗਿਆ। ਇਹ ਗਗਨ ਵਾਲੇ ਫੋਨ ਤੇ ਲਾਉਣ ਲੱਗੀ। ਗਗਨ ਨੇ ਪਾਣੀ ਅਮ, ਕੱਪੜੇ ਧੋਣੇ ਸੀ ਜਦੋਂ ਸਵੇਰੇ, ਉਦੋਂ ਬੱਠਲ 'ਚ ਸਿੱਟ ਲਿਆ ਬਈ ਪਾਣੀ ਵਾਲੇ ਚ ਐਂ ਕਰਦੀ ਆ, ਅਣਗਹਿਲੀਆਂ ਵਾਲੀਆਂ ਕਰਦੀ ਆ ਉਹ।
ਐਂ ਤਾਂ ਕਾਹਨੂੰ ਕੀਤਾ ਹੋਣਾ ਭਾਬੀ, ਮੈਨੂੰ ਪਤਾ ਹੈ।
ਨਹੀਂ ਬਈ ਫੋਨ ਤਾਂ ਉਹਦਾ ਡਿੱਗਿਆ ਪਾਣੀ 'ਚ, ਭਾਵੇਂ ਤੂੰ ਦੇਖ ਲਈ, ਤੈਨੂੰ ਦਿਖਾ ਦੇਣੇ, ਨਹੀਂ ਯਕੀਨ ਲੈ ਕੇ ਆਵਾਂ।
ਪਹਿਲਾਂ ਵੀ ਤੁਸੀਂ ਐਵੇਂ ਕਰਦੀ ਆ, ਹੁਣ ਤਾਂ ਜਾਣ ਕੇ ਸੱਟ ਤਾਂ ਹੋਣਾ ਤੁਸੀਂ। ਜਦੇ ਮੈਂ ਲਾ ਰਹੀ ਸੀ ਬਾਈ, ਬੈਲਾਂ ਵੱਜ ਰਹੀਆਂ ਨੇ, ਇਹ ਮੂਹਰੋਂ ਬਿਜੀ ਕਰੀ ਜਾਂਦੀਆਂ, ਫਿਰ ਪਾਣੀ 'ਚ ਬਿਜੀ ਹੋਣ ਲੱਗ ਗਿਆ।
ਫਿਰ ਪਾਣੀ ਚ ਹੋ ਗਿਆ ਫਿਰ
ਬਈ ਸਕਰੀਨ ਤਾਂ ਚੱਲੀ ਗਈ ਉਹਦੀ, ਉਹ ਆਪ ਹੀ ਕੱਟਿਆ ਜਾਂਦਾ। ਉਹ ਤੈਨੂੰ ਦੇਖ ਲੈ, ਤੈਨੂੰ ਲਿਆ ਕੇ ਦਿਖਾ ਦੇਣੀ ਜੇ ਨਹੀਂ ਯਕੀਨ।
ਉਹ ਸਕਰੀਨ ਨਾ ਮੈਂ ਤੇਰੀ ਹੁਣੀ ਬੰਦ ਕਰ ਦੂੰਗਾ, ਜਾ ਜਾ ਕੇ ਠੰਡਾ ਲਿਆ।
ਹਾਂ, ਠੰਡਾ ਲਿਆਉਣੀ ਆ, ਪਾਈ ਜਾਂਦੀ ਆ, ਗਗਨ ਲੈ ਕੇ ਆਉਂਦੀ ਐ।
ਬੈਠੀ ਗੱਲਾਂ ਮਾਰੀ ਜਾਂਦੀ ਹੈ। ਹਾਂ ਗਗਨ ਲੈ ਕੇ ਆਉਂਦੀ, ਜਾ ਲਿਆ ਜਾ ਕੇ। ਭੈਣੇ ਮੇਰੀ ਗੱਲ ਸੁਣ ਲੈ, ਤੂੰ ਕੀ ਦੇਖ ਲੈ ਮੈਨੂੰ।
ਦੇਖ ਲੈ ਬਾਈ, ਹੁਣ ਤੂੰ ਪਾਣੀ ਵੀ ਹੁਣ ਲੈ ਕੇ ਆਈ ਆ, ਕਰਦੀ ਮੈਂ ਆਈ ਆ।
ਭੈਣੇ ਮੇਰੀ ਗੱਲ ਸੁਣ, ਜਦੋਂ ਤੂੰ ਚਾਚਾ ਮੇਰੇ ਕੋਲੇ ਆ ਗਈ ਸੁਨੇਹਾ ਲੈ ਕੇ ਵੀ ਕਿਉਂ ਤੁਹਾਡੀ ਕਿਰਨ ਬੈਠੀ ਉੱਥੇ, ਫਿਰ ਤੂੰ ਤੁਰ ਕੇ ਕਿਉਂ ਆਈ?
ਹੂੰ
ਤੂੰ ਬੈਠੀ ਰਹੀ ਤਾਂ ਉੱਠ ਕੀ ਗੱਲ?
ਮੈਂ ਹੁਣ ਕਿੰਨਾ ਕੁ ਟਾਈਮ ਬੈਠੀ ਰਹਿੰਦੀ ਬਾਈ ਉੱਥੇ, ਲੋਕੀ ਮੇਰੇ ਮੂੰਹ ਵੱਲ ਦੇਖੀ ਜਾਂਦੇ ਸੀ ਵੀ ਕੋਈ ਲੈਣ ਨਹੀਂ ਆਇਆ।
ਭੈਣੇ ਮੇਰੀ ਗੱਲ ਸੁਣ, ਤੂੰ ਪਿੰਡ ਦੀ ਕੁੜੀ ਸੀ ਹਨਾ, ਕੋਈ ਬਗਾਨੀ ਸੀਗੀ ਤੂੰ? ਇਹੀ ਜਿਹੀ ਕਿਹੜੀ ਗੱਲ?
ਬਗਾਨੀ ਤਾਂ ਨਹੀਂ ਬਈ, ਹੁਣ ਗਰਮੀ 'ਚ ਉੱਥੇ ਬੈਠਣਾ ਸੌਖਾ ਸੀ ਅੱਡੇ ਤੇ ਬੰਦਿਆਂ 'ਚ?
ਉਹ ਤਾਂ ਭੈਣੇ ਠੀਕ ਹੈ, ਪਰ ਧੁੱਪ ਵਾਲੀ ਸੀ ਮਸਾਂ ਆਈ ਹੁਣ ਮੈਂ ਤੇ।
ਫਿਰ ਮੈਂ ਹੁਣ ਧੁੱਪੇ ਤਾਂ ਹੀ ਤਾਂ ਸਮਾਨ ਛੱਡਿਆ ਹੀ ਉੱਥੇ, ਫਿਰ ਤੁਰ ਕੇ ਆ ਗਈ ਮੈਂ।
ਚੱਲ ਭੈਣੇ ਤੂੰ ਆਹ ਸਮਾਨ ਵਾਲਾ ਵੀ ਵਧੀਆ ਕਰਿਆ ਤੇ ਚਲ ਉੱਥੇ ਤੂੰ ਛੱਡੇ, ਮੈਂ ਚੱਕ ਕੇ ਲਿਆਇਆ ਤੇਰਾ ਸਮਾਨ ਤਾਂ ਸਾਰਾ।
ਹੋਰ ਹਾਂ,
ਤੇ ਭੈਣੇ ਹੁਣ ਮੇਰੀ ਗੱਲ ਸੁਣ ਲੈ, ਇਹ ਤਾਂ ਨਾ ਇਹਨਾਂ ਦੇ ਤਾਂ ਰੋਜ਼ ਦੀ ਕੰਮ ਨੇ।
ਅੱਛਾ।
ਹਾਂ, ਫੋਨ ਫਾਨ ਤੇ ਇਹ ਗੌਰ ਹੀ ਜੀ ਕਰਦੀਆਂ ਨੇ, ਨਾ ਤੇ ਕਿਸੇ ਕੰਮ 'ਚ ਗੌਰ ਕਰਦੀਆਂ ਨੇ।
ਹਾਂ ਹਾਂ, ਦੇਖ ਲਈਆਂ ਮੈਂ ਅੱਜ, ਦੇਖ ਲਈ।
ਤੇ ਨਾਲੇ ਭੈਣੇ ਮੈਂ ਤੈਨੂੰ ਗੱਲ ਦੱਸਦਾ, ਤੇ ਇਹ ਨਾ ਹੁਣ ਕੱਪੜੇ ਸੂਟ ਮੰਗਦੀਆਂ ਸੀਗੀਆਂ।
ਹੂੰ। ਅੱਛਾ, ਚੱਲ ਕੋਈ ਨਾ, ਬਣਾ ਲਿਆਵਾਂਗੇ।
ਹਾਂ, ਇਹਨਾਂ ਨੂੰ ਸੂਟ ਦਵਾ ਕੇ ਲਈ। ਹਾਂ, ਇਹ ਤਾਂ ਆਪ ਹੀ ਜਾਣ ਨੂੰ ਫਿਰਦੀਆਂ ਸੀਗੀਆਂ ਮਾਨਸਾ।
ਅੱਛਾ ਅੱਛਾ।
ਮੈਂ ਕਿਹਾ ਮੇਰੀ ਭੈਣ ਆਊ ਕਰਨ ਤੇ ਉਹੀ ਦਵਾ ਕੇ ਲਿਆਊ।
ਹੂੰ, ਇਹ ਚਲਾਕੀ ਖੇਡਦੀਆਂ ਹੋਣਗੀਆਂ ਵੀ ਅਸੀਂ ਕੱਲੀਆਂ ਬਣਾ ਲਿਆਵਾਂਗੇ।
ਹਾਂ, ਇਹ ਤਾਂ ਪ੍ਰਧਾਨ ਬਣੀਆਂ ਫਿਰਦੀਆਂ ਨੇ ਹੁਣ ਤਾਂ।
ਹਾਂ, ਪ੍ਰਧਾਨ ਬਣੀਆਂ ਫਿਰਦੀਆਂ। ਕੋਈ ਨਾ, ਮੈਂ ਕਰੂੰ ਠੀਕ ਇਹਨਾਂ ਨੂੰ ਹੁਣ।
ਹਾਂ, ਥੋੜੇ ਭੈਣੇ ਮੇਰੀ ਗੱਲ ਸੁਣ ਲੈ, ਜਿੰਨੇ ਵਾਰੀ ਤੂੰ ਸੂਟ ਦਵਾ ਕੇ ਜਾਣੀ ਤੂੰ ਹੀ ਦਵਾ ਕੇ ਜਾਣੀ ਹੈ। ਇਸ ਵਾਰ ਇਹਨੂੰ ਪਤਾ ਨਹੀਂ ਕੀ ਹੋਇਆ ਸੀਗਾ।
ਹਾਂ ਹਾਂ, ਚੱਲ ਕੋਈ ਨਾ।
ਭੈਣੇ ਮੇਰੀ ਗੱਲ ਸੁਣ, ਤੂੰ ਹੋਸਟਲ ਚੋਂ ਛੇਤੀ ਆ ਜਾ ਕਰ ਛੁੱਟੀ ਲੈ ਕੇ, ਪੂਰੇ ਛੇ ਛੇ ਮਹੀਨੇ ਤੋਂ ਦੇਖ ਲੈ।
ਬਾਈ ਫਿਰ ਪੜ੍ਹਾਈ ਖਰਾਬ ਹੁੰਦੀ ਆ ਹੁਣ ਜਦੋਂ ਛੁੱਟੀਆਂ ਹੁੰਦੀਆਂ, ਵਿਸਾਖੀ ਦੀਆਂ ਛੁੱਟੀਆਂ ਸੀ ਦੋ, ਤਾਂ ਆ ਗਈ ਮੈਂ।
ਹਾਂ, ਉਹ ਤਾਂ ਠੀਕ ਹੈ ਭੈਣੇ, ਪਰ ਭੈਣੇ ਮੇਰੀ ਗੱਲ ਸੁਣ ਲੈ, ਇੱਕ ਅੱਧਾ ਵੀ ਦੀ ਚੱਲ ਨਾ ਵੜਨ, ਇੱਕ ਦਿਨ ਹੀ ਬੰਦਾ ਆ ਜੇ।
ਹਾਂ ਹਾਂ, ਦੇਖੂੰਗੀ ਬਾਈ, ਕੋਈ ਨਾ ਚੱਲ।
ਇਹਨਾਂ ਇਹਨਾਂ ਦੇ ਮਾੜਾ ਜਿਹਾ ਕਰ ਜਾ ਕਰ, ਇਹਨਾਂ ਦੀ ਘੰਡ ਚਾੜ ਇਹ ਤਾਂ।
ਹਾਂ, ਸ਼ਿਕੰਜਾ ਕੱਸਿਆ ਰਹਿੰਦਾ ਇਹਨਾਂ ਦਾ। ਹਾਂ ਹਾਂ, ਚੱਲ ਕੋਈ ਨਾ, ਮੈਂ ਦੇਖਦੀ ਗੱਲ।
ਹਾਂ, ਇਹ ਤਾਂ ਮੈਥੋਂ ਤਾਂ ਨਾ ਇਹ ਚੰਬਲੀ ਜਾਂਦੀਆਂ ਨੇ। ਹਾਂ, ਉਹ ਬਾਈ ਦੇਖ ਲੈ, ਉਹਨੂੰ ਫੌਜ ਚੋਂ ਛੁੱਟੀ ਨਹੀਂ ਮਿਲਦੀ।
ਹਾਂ।
ਇਹਨਾਂ ਮੈਥੋਂ ਇਹ ਕਾਹਨੂੰ ਡਰਦੀਆਂ, ਘੱਟ ਹੀ ਡਰਦੀਆਂ ਨੇ ਮੈਥੋਂ ਤਾਂ।
ਹੂੰ, ਇਹ ਤਾਂ ਹੈ। ਚੱਲ ਕੋਈ ਨੀ, ਚੰਗਾ ਬਾਈ।
ਚੰਗਾ ਭੈਣੇ, ਹੁਣ ਇਹਨਾਂ ਦਾ ਸਮਾਰ ਕੇ ਮਨ ਤਨ ਕਰਕੇ ਜਾਈ।
ਨਾ ਠੀਕ ਆ ਬਾਈ, ਕੋਈ ਨਾ, ਕਰੂੰਗੀ ਸਮਾਰ।
ਹਾਂ, ਹੁਣ ਇਹਨੂੰ ਖਿੱਚ ਗਗਨ, ਹਰਪ੍ਰੀਤ ਲੈ ਹੁਣ ਠੰਡਾ ਲਿਆ, ਹੁਣ ਕਢਾਉਂਦੀਆਂ ਨੇ।
ਹਾਂ ਠੀਕ, ਉਹੀ ਤਾਂ ਹੈ। ਦੇਖ ਲੈ ਫਿਰ, ਤੂੰ ਦੇਖ ਲੈ, ਤੂੰ ਕਹਿ ਨਾ ਭੈਣੇ ਤੂੰ ਗੁੱਸਾ ਕਰਦੀ ਆ।
ਭੈਣੇ ਕੋਈ ਗੱਲ ਨਹੀਂ, ਇਹਨਾਂ ਦਾ ਤੂੰ ਬੈਠੀ ਰਹਿ ਚੁੱਪ ਕਰ, ਮੈਂ ਹੀ ਕਰ ਦੇਣਾ ਜਾ ਕੇ ਮਾਨ ਤਨ।
ਚੰਗਾ ਠੀਕ ਆ।
ਤਰਪਾ ਹੁਣ
ਤੂੰ ਤਾਂ ਆਪਾਂ ਮੂਰੇ
ਸ਼ੁਕਰ ਆ ਤੁਸੀਂ ਵੀ ਠੰਡਾ ਲੈ ਕੇ ਪਹੁੰਚੇ। ਆ ਕੀ ਗਲਾਸ ਦੇਖੀ, ਆਹੀ ਗਲਾਸ ਸੀ ਮੇਰੇ ਵਾਸਤੇ, ਉਤੋਂ ਉਂਗਲਾਂ ਘੋਲਤੀਆਂ।
ਠੰਡਾ,
ਉਹ ਤਾਂ ਤੂੰ ਪੜ੍ਹੀ ਲਿਖੀ ਕਹਾਉਣੀ ਆ, ਗੱਲ ਹੈ ਨਹੀਂ ਤੇਰੇ ਚ ਪੜ੍ਹਿਆ ਲਿਖਿਆ ਵਾਲੀ ਕੋਈ।
ਮੈਂ ਤੈਨੂੰ ਹੁਣ ਠੰਡਾ ਹੀ ਫੜਾਉਣ
ਦੂਏ ਗਲਾਸ ਚ ਲੈ ਕੇ ਆ, ਮੈਂ ਨਹੀਂ ਪੀਣਾ ਇਹ ਚ, ਕੱਚ ਦੇ ਚ।
ਚਲ ਠੀਕ ਆ ਭੈਣੇ, ਜਿਵੇਂ ਤੂੰ ਕਹੇ।
ਲੈ ਆ ਨਮਕੀਨ ਹੈ ਬਈ, ਆ ਲੈ ਲਓ।
ਆ ਕੀ ਆ ਭਾਬੀ ਇਹ ਚ? ਨਮਕੀਨ? ਆ ਕੀ? ਇਹ ਤਾਂ ਸਾਰਾ ਸਿੱਲਾ ਹੋਇਆ ਪਿਆ, ਕਿੱਦੇ ਕਿੱਦਾਂ ਰੱਖ ਰੱਖਿਆ ਇਹ?
ਇਹ ਨਾ ਗਗਨ ਨੇ ਫਿਰ ਬਈ ਪਾਏ ਨੀ ਆ, ਮੈਂ ਤਾਂ ਗਗਨ
ਮੇਰੇ ਵਾਸਤੇ ਆਹੀ ਪੁਰਾਣੀਆਂ ਚੀਜ਼ਾਂ ਹੀ।
ਨਹੀਂ ਪੁਰਾਣੀਆਂ ਨਹੀਂ ਲੈ ਕੇ ਆਏ ਤੇਰੇ ਬਾਈ, ਇਹ ਤਾਂ ਪਾਉਣੋਂ ਭੁੱਲ ਗਿਆ।
ਤੇ ਪਾਇਆ ਤਾਂ ਹੈ ਨਹੀਂ, ਬਾਈ ਵਾਲਾ ਲਿਆਇਆ।
ਆ ਬਿਸਕੁਟ ਤਾਂ ਆ ਗਿਰੀਆਂ ਤਾਂ ਪਾਤੀਆਂ, ਵੇਖੋ ਗਿਰੀਆਂ ਪਾਈਆਂ ਪਈਆਂ ਤੇ ਭੁਜੀਆ ਪਾਉਣੋਂ ਭੁੱਲ ਗਈ ਇਹ।
ਹਾਂ, ਭੁਜੀਏ ਕਾਹਨੂੰ ਪਾਉਣਾ, ਭੁੱਲਣੀਆਂ ਨਹੀਂ ਸੀ।
ਕੋਈ ਗੱਲ ਨੀ ਬਈ, ਪਾ ਲਿਆ ਨੇ, ਕੋਈ ਗੱਲ ਨੀ, ਗਲਤੀ ਹੋ ਗਈ।
ਦੇਖ ਲੈ ਚਤਰਾਈਆਂ ਕਰਦੀਆਂ, ਦੇਖ ਲੈ ਚਲਾਕ ਬਹੁਤ ਨੇ, ਰਲੀਆਂ ਮਿਲੀਆਂ ਨੇ ਇਹ ਇੱਕੋ ਦੀਆਂ। ਚੱਕ ਲਈਆਂ ਸਿੱਲਾ ਭੁਜੀਆ, ਉਹ ਚੱਕ ਲਏ ਸਟੀਲ ਦੇ ਗਲਾਸ ਚ ਪਾ ਕੇ ਠੰਡਾ। ਸਟੀਲ ਦੇ ਗਲਾਸ ਚ ਫੜਾਉਂਦਾ ਹੁੰਦਾ ਕੋਈ ਠੰਡਾ ਭਲਾ ਪਾਏ ਗਏ ਨੂੰ।
ਆ ਕੀ ਕਰੀ ਨੇ ਗਗਨ, ਸਿਆਣੀ ਬਣੀ ਹੈ, ਬੋਤਲਾਂ ਐ ਸਿੱਟੀ ਜਾਂਦੀ ਹੈ।
ਜੇ ਬਈ ਬੋਤਲ ਸਿੱਟਤੀ ਫੇਰ ਕੀ ਹੋ ਗਿਆ?
ਨਾ ਕੀ ਹੁਣ ਤਕਲੀਫ ਕਾਦੀ ਹੋ ਗਈ? ਮੇਰੀ ਭੈਣ ਆਈ, ਤਕਲੀਫ ਹੋ ਗਈ ਸਾਨੂੰ ਕੋਈ?
ਨਹੀਂ, ਜੇ ਮੈਂ ਸਟੀਲ ਦੇ ਗਲਾਸ 'ਚ ਮਣੇ ਆਇਆ ਫੜਾਤਾ ਉਹਨੂੰ ਤੇ ਕਹਿੰਦੀ ਤੂੰ ਤੈਨੂੰ ਅਕਲ ਨਹੀਂ ਹੈਗੀ ਗੀ, ਤੂੰ ਐਂ ਫੜਾਉਂਦੇ ਹੁੰਦੇ ਆ ਕਹਿੰਦੀ ਤੈਨੂੰ।
ਨਾ ਕਿਵੇਂ ਫੜਾਇਆ ਫਿਰ ਤੂੰ ਵਿੱਚ?
ਫਿਰ ਨਹੀਂ, ਜੇ ਮੈਂ ਐਂ ਕਰਕੇ ਹੱਥ ਨੂੰ ਫੜਾਤਾ
ਅੱਛਾ, ਐਂ ਹੱਥ ਪਾ ਲਿਆ ਵਿੱਚ, ਫਿਰ ਸਿਆਣਪ ਤੇਰੀ ਹੈ ਇਹ।
ਤੇ ਫਿਰ ਬਈ ਕੀ ਪਹਾੜ ਡਿੱਗ ਪਿਆ ਕੋਈ?
ਉਹ ਮੇਰੀ ਗੱਲ ਸੁਣ ਲੈ ਤੂੰ ਹਰਪ੍ਰੀਤ, ਤੂੰ ਤਾਂ ਉਹਨੂੰ ਸਮਝਾ ਦਿਆ ਕਰ ਮਾੜਾ ਮੋਟਾ।
ਕੀ ਹੋ ਗਿਆ ਹੁਣ?
ਆਹ ਕੀ ਗਲਤੀਆਂ ਕਰਦੀ ਹੋ ਤੁਸੀਂ?
ਕੀ ਹੋ ਗਿਆ?
ਭੈਣ ਨੂੰ ਪਾਣੀ ਕਿਵੇਂ ਫੜਾਇਆ ਸੀਗਾ?
ਆ ਕਿ ਤੂੰ ਐਂ ਪਾਣੀ ਕਾਹਤੋਂ ਫੜਾਤਾ? ਆ ਕਿ ਤੈਨੂੰ
ਫੇਰ ਕੀ ਹੋ ਗਿਆ?
ਠੰਡਾ ਫੜਾਇਆ ਸੀ, ਪਾਣੀ ਫੜਾਇਆ ਸੀ, ਹੱਥ ਪਾ ਲਿਆ ਵਿੱਚ।
ਉਹ ਆਦਤ ਤੇਰੀ, ਇਹਨੂੰ ਕਿਤੇ ਵਾਰੀ ਕਹਿ ਵੀ ਉਂਗਲਾਂ ਵਿੱਚ ਨਾ ਡੋਇਆ ਕਰੇ, ਉਂਗਲਾਂ ਪਾ ਕੇ ਅਗਲਾ ਚੱਕ ਲੈ ਤੂੰ।
ਕਹਿੰਦੀ ਕੱਚ ਦੇ ਗਲਾਸ 'ਚ ਲਿਆਉਣਾ ਸੀਗਾ, ਮੇਰੀ ਬੇਇੱਜ਼ਤੀ ਕੀਤੀ।
ਤੇ ਫਿਰ ਪਾ ਲਾ ਕੰਚ ਦੇ ਚ ਆ, ਪਾ ਤਾਂ ਲਿਆ ਹੁਣ।
ਨਾ ਕੰਚ ਦੇ ਹੁਣ ਤੁਹਾਨੂੰ ਲਿਆ ਕੇ ਇੱਥੇ ਕਾਹਦੇ ਵਾਸਤੇ ਲਿਆ ਕੇ ਇੱਥੇ ਆ?
ਚੱਲ ਪਾ ਲਾ, ਕਿਉਂ ਬੋਲੀ ਜਾਂਦੀ ਐ? ਮੈਂ ਕੋਈ ਨਹੀਂ ਪਾ ਕੇ ਫੜਾਏ।
ਕਿਉਂ ਤੁਸੀਂ ਜਲੂਸ ਕੱਢੇਗਾ? ਮੇਰੀ ਗੱਲ ਸੁਣੋ, ਭੈਣ ਤਾਂ ਘਰ ਦੇ ਤੁਹਾਨੂੰ ਸਿਖਾਉਂਦੀ ਹੈ।
ਹਾਂ ਹਾਂ
ਜੇ ਕੋਈ ਹੋਰ ਆਪਣੇ ਕੋਲ ਆਇਆ ਰਿਸ਼ਤੇਦਾਰ, ਉਹਦੇ ਵੀ ਤੁਸੀਂ ਐਂ ਕਰੋਗੇ, ਉਹਦੇ ਵੀ ਜਲੂਸ ਕੱਢੋਗੇ?
ਹਾਂ,
ਉਹ ਤਾਂ ਮੇਰੀ ਬੇਇੱਜ਼ਤੀ ਕਰਦੀ ਸੀ।
ਬੇਇੱਜ਼ਤੀ ਕਰਦੇ ਤੁਹਾਨੂੰ ਸਮਝਾਉਂਦੀ ਹੈ ਉਹ ਕਿ ਤੁਹਾਨੂੰ ਦੋ ਪੈਸੇ ਦੀ ਤੁਹਾਨੂੰ ਅਕਲ ਆ ਜੇ,
ਫੇਰ ਇਹ ਤੇਰੀ ਬੇਇੱਜ਼ਤੀ, ਤੂੰ ਚੱਲ ਪਾ ਠੰਡਾ ਪਾ ਕੇ ਫੜਾ
ਚੱਲ ਠੀਕ ਆ।
ਅਕਲ ਤੁਹਾਨੂੰ ਹੈ ਨਹੀਂ ਗੀ।
ਉਹ ਫੜਾ ਦਾਂਗੇ, ਪਾਈ ਜਾਂਦੀ ਆ ਉਹ ਬੋਤਲ, ਉਹਦੇ ਫੜਾ ਦੇ ਮੈਨੂੰ।
ਗੱਲਾਂ ਮਾਰਦੀਆਂ ਵੱਡੀਆਂ ਵੱਡੀਆਂ। ਕੀ ਕੀ ਬੋਤਲ ਪਾ ਮੇਰੇ ਪੈਰਾਂ 'ਚ ਬੋਤਲ ਮਾਰੀ ਨੇ ਗਗਨ ਨੇ।
ਐ ਚ ਸਿੱਟਦੀ ਹੋਊ ਆ ਬਾਲਟੀ ਚ, ਆ ਬਾਲਟੀ ਚ ਸਿੱਟਦੀ ਸੀ, ਇੱਧਰ ਡਿੱਗ ਪਈ ਹੋਊ।
ਹਾਂ, ਤੁਸੀਂ ਮੈਨੂੰ ਜ਼ਿਆਦਾ ਚਾਂਬਲੀ ਹੋ ਕੁਛ। ਉਹ ਸੁਣੋ, ਅਕਲ ਤੇ ਨਹੀਂ ਪਰ ਹੁਣ ਤੱਕ ਹੁਣ ਕਿਵੇਂ ਭੱਜੀਆਂ ਫਿਰ ਤੂੰ? ਪਹਿਲਾਂ ਮੈਂ ਤੁਹਾਨੂੰ ਕਿੰਨਾ ਸਮਝਾਉਂਦਾ ਸੀ, ਹੁਣ ਤੁਹਾਨੂੰ ਹੱਥਾਂ ਪੈਰਾਂ ਦੀਆਂ ਪੈ ਰਹੀਆਂ ਨੇ।
ਜਾ ਤੂੰ ਭੈਣ ਕੋਲੇ ਜਾ ਕੇ ਬਹਿ ਜਾ, ਤੂੰ ਭੈਣ ਕੋਲੇ ਵਗ ਜਾ, ਸੀ ਲਿਆਉਂਗਾ ਠੰਡਾ।
ਹਾਂ, ਭੈਣ ਕੋਲੇ ਮੈਂ ਤਾਂ ਵਗ ਜਾਣਾ, ਕਦੋਂ ਦੀ ਆਈ ਬੈਠੀ, ਕੋਈ ਤੁਹਾਡੇ ਹਿਸਾਬ 'ਚ ਨਹੀਂ ਆਉਂਦੀ ਗੱਲ।
ਹਾਂ, ਫੇਰ ਲਿਆ ਦਾਨੀ ਆ, ਤੂੰ ਅੰਦਰ ਤਾਂ ਵਗ ਜਾ।
ਉਹ ਹਾਂ, ਹੁਣ ਹੁਣ ਡਰੀ ਜਾਂਦੀਆਂ ਨੇ ਬਸ।
ਲਿਆ ਆਪਣੇ ਪਾ ਕੇ ਫੜਾ ਚੱਕ ਦੇ ਮੈਨੂੰ।
ਚੱਲ ਆਪਾਂ ਛੇਤੀ ਲਿਆ ਹੁਣ।
ਜਾ ਜਾ, ਆ ਗਈਆਂ ਬਸ।